ਹੋਰ ਕੋਈ ਆਸਰਾ ਨਹੀਂ ਹੈਗਾ ਇਹ ਤੋਂ ਬਿਨਾਂ, ਇਹੋ ਹੀ ਆਸਰਾ ਸੀ। ਇਸ ਆਸਰੇ 'ਤੇ ਜੀਂਦੇ ਹਾਂ, ਇਹ ਵੀ ਰੁੜ ਗਏ, ਆਸਾਂ ਰੁੜ ਗਈਆਂ ਸਾਰੀਆਂ। ਬੱਚੀ ਆ 12ਵੀਂ 'ਚ ਪੜ੍ਹਦੀ ਆ, ਉਹਦੀ ਫੀਸ ਨਹੀਂ ਤਰੀ, ਉਹਦੇ ਪੇਪਰ ਨਹੀਂ ਦਿੱਤੇ, ਉਹ ਵੀ ਮੇਰਾ ਗਿਆ ਖਤਮ ਕੰਮ ਹੋ ਗਿਆ। ਮੈਂ ਆਪ ਡਾਇਲਸ ਕਰਵਾਉਣਾ, ਮੈਂ ਨਾ ਵੀ ਮੈਨੂੰ ਮੌਤ ਕਿਉਂ ਨਹੀਂ ਆ ਗਈ? ਮੇਰੀ ਜ਼ਮੀਨ ਤੋਂ ਪਹਿਲਾਂ ਮੈਨੂੰ ਰੁੜ ਕੇ ਲੈ ਜਾਂਦਾ, ਮੈਂ ਮਰ ਜਾਂਦਾ ਤੇ ਮੈਂ ਚੰਗਾ ਸੀ। ਜੇ ਤਾਂ ਕੋਈ ਆਸਰਾ ਕਰ ਦੇਵੇ ਤੇ ਸ਼ਾਇਦ ਹੋ ਸਕਦਾ ਬਚ ਗਏ, ਨਹੀਂ ਤੇ।
ਜੇਕਰ ਕੋਈ ਸਮਾਜ ਸੇਵੀ ਸੰਸਥਾਵਾਂ ਜਾਂ ਕੋਈ ਸਰਕਾਰ ਤੁਹਾਡੀ ਹੈਲਪ ਕਰਨਾ ਚਾਹੁੰਦੇ ਕਿ ਕੀ ਤੁਹਾਡਾ ਕੋਈ ਮੋਬਾਈਲ ਨੰਬਰ ਜਾਂ ਕੋਈ ਹੈ ਜਿਸ ਤੇ ਤੁਹਾਡੇ ਨਾਲ ਗੱਲ ਕੰਟੈਕਟ ਕਰ ਸਕਣ?
ਮੋਬਾਈਲ ਨੰਬਰ ਹੈ ਮੇਰਾ 9463687440 ਆ।
ਅਸੀਂ ਖੜੇ ਹਾਂ beas ਦਰਿਆ ਦੇ ਕੰਢੇ ਦੇ ਉੱਤੇ ਇਸ ਟਾਈਮ, ਜਿੱਥੇ ਕਿ ਅੱਧੇ ਕਿਲੋਮੀਟਰ ਤੋਂ beas ਦਰਿਆ ਇਸ ਜ਼ਮੀਨ ਦੇ ਵਿੱਚ ਆ ਗਿਆ ਜਿੱਥੇ ਅਸੀਂ ਖੜੇ ਹਾਂ। ਆਪ ਮਿੱਟੀ ਬਾਪ ਮਿੱਟੀ, ਮਿੱਟੀ ਹੀ ਆਸਰਾ, ਮਿੱਟੀ ਹੀ ਪੁਰਖਿਆਂ ਦੀ ਉਹ ਜਾਇਦਾਦ ਜਿਸ ਤੋਂ ਆਪਣੇ ਪੋਤੇ ਪੋਤੀਆਂ ਤੇ ਆਪਣੀ ਦਵਾਈ ਦਾਰੂ ਤੇ ਉਹਨਾਂ ਦਾ ਪੜ੍ਹਾਈ ਕਰਵਾਉਣੀ ਸੀ। 7 ਦੇ 7 ਕਿੱਲੇ, ਇੱਕ ਅਜਿਹੀ ਕਹਾਣੀ ਜਿਸ ਦੇ 7 ਦੇ 7 ਕਿੱਲੇ ਬਜ਼ੁਰਗ ਦੇ ਇਸ ਜ਼ਮੀਨ ਨਾਲ ਰੋੜ ਕੇ ਲੈ ਗਿਆ beas ਦਰਿਆ। ਇੱਥੇ ਤੁਸੀਂ ਤਾਰ ਨਜ਼ਰ ਆਉਂਦੀ ਹੋਊਗੀ, ਸਿਰਫ ਇਹ ਤਾਰ ਆਓ ਜਿਸ ਤਾਰ ਮੋਟਰ ਦੀ ਸੀਗੀ, ਬੋਰ ਇੰਜਣ ਸਭ ਕੁਝ ਰੋੜ ਕੇ ਰਹਿ ਗਏ। ਤੇ ਇਹ ਬਜ਼ੁਰਗ ਨੇ ਜਿਹਨੇ ਡਾਇਲਸਿਸ ਹੁੰਦੀ ਆ 15 ਦਿਨਾਂ ਬਾਅਦ ਆਪਣੀ ਡਾਇਲਸਿਸ ਕਰਾਉਂਦੇ ਨੇ, ਪਰ ਡੇਲੀ ਆਣ ਕੇ ਇੱਥੇ ਆਪਣੀ ਜ਼ਮੀਨ ਲੱਭਦੇ ਰਹਿੰਦੇ ਨੇ ਕਿ ਸ਼ਾਇਦ ਅੱਜ ਵੀ ਇਹ ਦਰਿਆ ਮੇਰੀ ਜ਼ਮੀਨ, ਮੇਰੇ ਪੁਰਖਿਆਂ ਦੀ ਨਿਸ਼ਾਨੀਆਂ, ਮੇਰੇ ਮਾਂ ਪਿਓ ਦੀਆਂ ਨਿਸ਼ਾਨੀਆਂ ਸ਼ਾਇਦ ਛੱਡ ਜਾਵੇ। ਪਰ ਆਸਾਂ ਤੇ ਹਮੇਸ਼ਾ ਦੁਨੀਆ ਜਿਉਂਦੀ ਆ। ਇਹ ਬਜ਼ੁਰਗ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ ਇਸ ਬਜ਼ੁਰਗ ਦੇ ਨਾਲ। ਬਾਪੂ ਜੀ, ਡੇਲੀ ਕਹਿੰਦੇ ਤੁਸੀਂ ਇੱਥੇ ਆਣ ਕੇ ਆਪਣੀ ਜ਼ਮੀਨ ਲੱਭਦੇ ਰਹਿੰਦੇ ਆ, ਕੀ ਕਾਰਨ ਆ?
ਕਰੀਏ ਕੀ, ਹੋਰ ਕੋਈ ਆਸਰਾ ਨਹੀਂ ਹੈਗਾ ਇਹ ਤੋਂ ਬਿਨਾਂ, ਇਹੋ ਹੀ ਆਸਰਾ ਸੀ। ਇਸ ਆਸਰੇ 'ਤੇ ਜੀਂਦੇ ਹਾਂ, ਇਹ ਵੀ ਰੁੜ ਗਏ, ਆਸਾਂ ਰੁੜ ਗਈਆਂ ਸਾਰੀਆਂ। ਕੁਛ ਨਹੀਂ ਰਹਿ ਗਿਆ, ਕੋਈ ਸਹਾਰਾ ਨਹੀਂ, ਕੋਈ ਸਹਾਰਾ ਨਹੀਂ ਰਹਿ ਗਿਆ।
ਕੀ ਸਹਾਰਾ, ਹੋਰ ਕੋਈ ਸਹਾਰਾ ਨਹੀਂ ਤੁਹਾਡੇ ਕੋਲ?
ਮੇਰੇ ਬੱਚੀ ਆ 12ਵੀਂ 'ਚ ਪੜ੍ਹਦੀ ਆ, ਉਹਦੀ ਫੀਸ ਨਹੀਂ ਤਰੀ, ਉਹਦੇ ਪੇਪਰ ਨਹੀਂ ਦਿੱਤੇ, ਉਹ ਵੀ ਮੇਰਾ ਗਿਆ ਖਤਮ ਕੰਮ ਹੋ ਗਿਆ। ਮੈਂ ਆਪ ਡਾਇਲਸ ਕਰਵਾਉਣਾ, ਮੈਂ ਨਾ ਵੀ ਮੈਨੂੰ ਮੌਤ ਕਿਉਂ ਨਹੀਂ ਆ ਗਈ? ਮੇਰੀ ਜ਼ਮੀਨ ਤੋਂ ਪਹਿਲਾਂ ਮੈਨੂੰ ਰੁੜ ਕੇ ਲੈ ਜਾਂਦਾ, ਮੈਂ ਮਰ ਜਾਂਦਾ ਤੇ ਮੈਂ ਚੰਗਾ ਸੀ। ਹੋਰ ਮੇਰਾ ਇੱਥੇ ਕੋਈ ਆਸਰਾ ਨਹੀਂ ਰਿਹਾ।
ਕਿੰਨੇ ਕਿੱਲੇ ਬਾਪੂ ਇੱਥੇ ਸੀਗੇ ਤੁਹਾਡੇ?
7 ਕਿੱਲੇ ਜ਼ਮੀਨ ਸੀ, ਇਹੋ ਹੀ ਜ਼ਮੀਨ ਸੀ, ਇਸੇ ਜ਼ਮੀਨ ਦੇ ਆਸਰੇ 'ਤੇ ਜੀਂਦੇ ਸਾਂ ਵੀ ਚਲੋ।
ਕੋਈ ਇੱਕ ਮਰਲਾ ਵੀ ਨਹੀਂ ਬਚਿਆ?
ਇਹਦੇ 'ਚ ਇਹੋ ਕੁਝ ਆ, ਵੇਖੋ ਪਾਣੀ ਦਿਖਦਾ ਹੀ ਸਭ ਕੁਝ, ਜੋ ਕੁਝ ਆ ਪਾਣੀ ਇਹਦੇ ਵਿੱਚ, ਹੋਰ ਕੋਈ ਜ਼ਮੀਨ ਨਹੀਂ, ਪਤਾ ਹੀ ਨਿਸ਼ਾਨੀ ਨਹੀਂ ਲੱਗਦੀ।
ਅੱਜ ਜਿੱਥੇ ਤੁਸੀਂ ਬੈਠੇ ਹੋ ਇੱਥੇ ਮੋਟਰ ਇੰਜਨ ਇੱਥੇ ਸੀਗੇ ਜੀ?
ਆਹ ਵੀ ਮੋਟਰ ਲਾਈ, ਮੋਟਰ ਦੀਆਂ ਤਾਰਾਂ ਲੱਗੀਆਂ, ਤਾਰਾਂ ਰਹਿ ਗਈਆਂ, ਮੋਟਰ ਵੀ ਗਈ, ਇੰਜਣ ਵੀ ਗਿਆ, ਸਭ ਕੁਝ ਰੁੜ ਗਿਆ, ਕੁਛ ਨਹੀਂ ਰਹਿ ਗਿਆ ਇੱਥੇ।
ਗੁਜ਼ਾਰਾ ਕਿੱਦਾਂ ਹੋਵੇਗਾ? ਘਰ ਦਾ ਗੁਜ਼ਾਰਾ, ਬੱਚਿਆਂ ਦਾ ਗੁਜ਼ਾਰਾ, ਪੋਤੇ ਪੋਤੀਆਂ ਦਾ ਪੜ੍ਹਾਈ ਦਾ ਖਰਚਾ, ਕੀ ਸਰਕਾਰਾਂ ਨੇ ਆਣ ਕੇ ਤੁਹਾਡੀ ਬਾਂਹ ਫੜੀ, ਕਿਸੇ ਸਮਾਜ ਸੇਵੀ ਸੰਸਥਾ ਨੇ, ਕਿਸੇ ਨੇ ਵੀ?
ਕੋਈ ਸਰਕਾਰ ਕਿਸੇ ਨੇ ਕੁਛ ਨਹੀਂ ਕੀਤਾ, ਕਿਸੇ ਕੁਛ ਨਹੀਂ ਕੀਤਾ ਜੀ। ਅਸੀਂ ਤੇ ਆਸਰੇ 'ਤੇ ਬੈਠੇ, ਰੱਬ ਦੇ ਆਸਰੇ 'ਤੇ ਬੈਠੇ ਹਾਂ। ਜੇ ਜ਼ਿੰਦਗੀ ਹੋਈ ਤਾਂ ਕੋਈ ਰੋਟੀ ਮਿਲ ਜੂ, ਨਹੀਂ ਤੇ ਹੁਣ ਬਿਮਾਰ ਹੈਗੇ ਹਾਂ, ਡਾਇਲਸ ਦੇ ਮਰੀਜ਼ ਹਾਂ। ਕੋਈ 2-4 ਦਿਨ ਜਿਹੜੇ ਹੈਗੇ।
ਕਿਡਨੀਆਂ ਫੇਲ ਨੇ, ਕਿੰਨੇ ਦਿਨਾਂ ਬਾਅਦ ਡਾਇਲਸਿਸ ਹੁੰਦੀ?
15 ਦਿਨ ਬਾਅਦ ਹੁੰਦੀ। 7000 ਦਾ ਟੀਕਾ ਲੱਗਦਾ ਇੱਕ 15 ਦਿਨਾਂ ਬਾਅਦ। ਬਾਕੀ ਦਵਾਈ ਡੇਲੀ ਖਾਂਦਾ, ਡਾਇਲਸ ਕਰਾਉਣਾ।
ਨਹੀਂ, ਇੱਥੇ ਤੁਸੀਂ ਬਿਮਾਰ ਵੀ ਰਹੇ, ਹਸਪੀਟਲ ਦੇ ਵਿੱਚ ਵੀ ਰਹੇ, ਜਿੱਦਣ ਦੇ ਕਹਿੰਦੇ ਠੀਕ ਆ, ਤੁਸੀਂ ਫਿਰ ਇੱਥੇ ਆ ਜਾਂਦੇ ਹੋ। ਹੁਣ ਦਰਿਆ ਤੇ ਕਈ ਕਈ ਸਾਲ ਨਹੀਂ ਜ਼ਮੀਨ ਛੱਡਦਾ, ਕੀ ਲੱਗਦਾ ਕਿ ਤੁਹਾਨੂੰ ਜ਼ਮੀਨ ਛੱਡ ਦੇਗਾ?
ਆਸਰਾ ਰੱਬ ਦਾ ਆਸਰਾ ਵਾ, ਹੋਰ ਜ਼ਮੀਨ ਤਾਂ ਪਤਾ ਨਹੀਂ ਦਰਿਆ ਨੇ ਛੱਡਣੀ ਕਿ ਨਹੀਂ ਛੱਡਣੀ। ਹੁਣ ਕਰੀਏ ਕੀ, ਨਾ ਤੇ ਨੀਂਦ ਆਉਂਦੀ ਆ, ਨਾ ਘਰੇ ਚੈਨ ਆਉਂਦਾ। ਰਾਤ ਸਾਰੀ ਸਾਰੀ ਰਾਤ ਇਸ ਤਰ੍ਹਾਂ ਬੈਠੇ ਲੰਘ ਜਾਂਦੇ ਆ। ਕੁਛ ਨਹੀਂ ਚੰਗਾ ਲੱਗਦਾ। ਇੱਕ ਫੁਲਕਾ ਖਾਈਦਾ ਅੱਠੀ ਪਹਿਰੇ, ਕੋਈ ਰੋਟੀ ਨਹੀਂ ਖਾਣ ਨੂੰ ਦਿਲ ਕਰਦਾ। ਬਸ ਹੁਣ ਤਾਂ ਕਿਨਾਰੇ ਦੀ ਗੱਲ ਆ ਵੀ ਜੇ ਤਾਂ ਕੋਈ ਆਸਰਾ ਕਰ ਦੇਵੇ ਤਾਂ ਸ਼ਾਇਦ ਹੋ ਸਕਦਾ ਬਚ ਗਏ, ਨਹੀਂ ਤੇ।
ਜੇਕਰ ਕੋਈ ਸਮਾਜ ਸੇਵੀ ਸੰਸਥਾਵਾਂ ਜਾਂ ਕੋਈ ਸਰਕਾਰ ਤੁਹਾਡੀ ਹੈਲਪ ਕਰਨਾ ਚਾਹੁੰਦੇ, ਕਿ ਕੀ ਤੁਹਾਡਾ ਕੋਈ ਮੋਬਾਈਲ ਨੰਬਰ ਜਾਂ ਕੋਈ ਹੈ ਜਿਸ ਤੇ ਤੁਹਾਡੇ ਨਾਲ ਗੱਲ ਕੰਟੈਕਟ ਕਰ ਸਕਣ?
ਮੋਬਾਇਲ ਨੰਬਰ ਹੈ ਮੇਰਾ 94636 87440 ਆ।
ਕਿੰਨਾ ਜੀ?
94636 87440 ਆ।
ਕਿੰਨੇ ਤੁਹਾਡੇ ਪੋਤੇ ਪੋਤੀਆਂ ਹੁਣ ਕਿੰਨਾ ਆ?
ਮੇਰਾ ਆਪਣੇ ਦੀ ਇੱਕੋ ਲੜਕੀ ਆ। ਪੋਤੇ ਪੋਤੀਆਂ ਭਰਾ ਦੇ ਆ ਸਾਰਾ। ਜੋ ਕਾਰੋਬਾਰ ਮੈਂ ਹੀ ਕਰਦਾ ਸੀ, ਮੇਰੇ ਹੱਥੀਂ ਆਉਂਦਾ ਸੀ, ਮੇਰੇ ਹੱਥੀਂ ਮੈਂ ਦਿੰਦਾ ਸੀ। ਘੱਟੋ ਘੱਟ 18-20 ਲੱਖ ਦਾ ਮੈਂ ਕਰਜ਼ਾਈ ਬੈਠਾ। ਹੁਣ ਉਹ ਕਿਸੇ ਨੇ ਕਿਸੇ ਨੂੰ ਪੁੱਛਣਾ ਨਹੀਂ, ਪੁੱਛਣਾ ਤੇ ਮੈਨੂੰ ਹੀ ਆ, ਜਿਹੜਾ ਮੈਂ ਲਿਆਉਂਦਾ ਸੀ ਤੇ ਲਿਆ ਕੇ ਦਿੰਦਾ ਸੀ, ਜਿਹਦੇ ਮੇਰੇ ਅੰਗੂਠੇ ਲੱਗੇ ਸਾਈਨ ਹੋਏ।
ਤੁਹਾਡੇ ਇਕੱਲੇ ਇੱਕੋ ਕੁੜੀ ਸੀਗੀ?
ਇੱਕੋ ਕੁੜੀ ਮੇਰੀ, ਉਹ ਵੀ 12ਵੀਂ 'ਚ ਪੜ੍ਹਦੀ ਆ।
ਲਓ ਤੇ ਕੁੜੀ ਤੁਹਾਡੇ?
ਉਹ ਕੁੜੀ 12ਵੀਂ 'ਚ ਪੜ੍ਹਦੀ ਆ, ਉਹਦੇ ਪੇਪਰ ਨਹੀਂ ਦਿੱਤੇ ਗਏ, ਸਕੂਲੇ ਨਹੀਂ ਜਾਂਦੀ ਹੁਣ। ਉਹ ਵੀ ਬਿਮਾਰ ਹੋ ਗਈ ਸੀ, ਮੇਰੇ ਟੈਨਸ਼ਨ ਦਾ ਕਰਕੇ ਉਹ ਵੀ ਬਿਮਾਰ ਹੋ ਗਈ। ਅਤੇ ਹੁਣ ਬਸ ਉਹਦੀ ਵੀ ਮੈਨੂੰ ਝਾਕ ਲਹਿ ਗਈ ਆ ਵੀ ਉਹਦੇ ਪੇਪਰ ਨਾ ਹੋਏ ਤੇ ਰਹਿ ਜਾਣਾ ਵਿਚਾਰੀ ਨੇ, ਉਹਦੇ ਵੀ ਜ਼ਿੰਦਗੀ ਖਰਾਬ ਹੋ ਜਾਣੀ। ਮੇਰੇ ਤੇ ਹੋਈ ਹੋਈ ਆ, ਉਹਦੀ ਵੀ ਖਰਾਬ ਹੋ ਜਾਣੀ ਜ਼ਿੰਦਗੀ।
ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਹ ਮੋਟਰ ਦੀ ਤਾਰ ਵਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਥੇ ਮੋਟਰ ਸੀਗੀ, ਇਹਨੂੰ ਬਚਾਉਂਦੇ ਬਚਾਉਂਦੇ ਇੱਥੇ ਦਰਖਤ ਸੀਗੇ, ਇੱਥੇ ਚਲਾ ਸੀਗਾ, ਇਹ ਸਾਰੀ ਜ਼ਮੀਨ ਸੀ ਜਿੱਥੇ ਕਿ 20-20 ਫੁੱਟ ਇਸ ਟਾਈਮ ਪਾਣੀ ਵਗ ਰਿਹਾ ਹੈ। ਤੁਸੀਂ ਹਾਲਾਤਾਂ ਨੂੰ ਤੋਂ ਦੇਖ ਸਕਦੇ ਹੋ ਕਿ ਹਾਂ ਵੀ ਪਾਣੀ ਆਇਆ, ਹੜ੍ਹ ਆਇਆ, ਕਿੰਨੇ ਸੁਪਨੇ ਲੋਕਾਂ ਦੇ ਘਰ ਬਾਰ, ਜ਼ਮੀਨਾਂ, ਜਾਇਦਾਦਾਂ, ਖਰਚੇ, ਜਿਨ੍ਹਾਂ ਤੋਂ ਆਮਦਨ ਚੱਲਦੀ ਸੀਗੀ, ਸਭ ਕੁਝ ਰੋੜ ਕੇ ਲੈ ਗਿਆ। ਇੱਥੇ ਕੀ ਸਰਕਾਰਾਂ ਬਾਂਹ ਫੜਨਗੀਆਂ ਜਾਂ ਪ੍ਰਸ਼ਾਸਨ ਤੇ ਜਾਂ ਫਿਰ ਉਹ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਕਿ ਪੰਜਾਬ ਦੇ ਇਸ ਟਾਈਮ ਜਿਨ੍ਹਾਂ ਨੇ ਬਾਂਹ ਫੜੀ ਹੋਈ ਆ, ਕੌਣ ਇਹਨਾਂ ਦਾ ਸਹਾਰਾ ਬਣੇਗਾ? ਸਵਾਲ ਸਭ ਤੋਂ ਵੱਡੇ, ਕੀ ਸਰਕਾਰਾਂ ਵੱਲੋਂ ਕੁਝ ਇਹਨਾਂ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ? ਇਹਨਾਂ ਦੀ ਆਮਦਨ ਦਾ ਸਾਧਨ ਸਭ ਕੁਝ ਦਰਿਆ beas, ਤੁਸੀਂ ਤਸਵੀਰਾਂ ਅੱਖੀਂ ਦੇਖ ਸਕਦੇ ਹੋ, ਸਭ ਕੁਝ ਰੋੜ ਕੇ ਲੈ ਗਿਆ। ਨਾਲ ਹੀ 20-20 ਫੁੱਟ ਪਾਣੀ ਚੱਲ ਰਿਹਾ, ਅੱਧਾ ਕਿਲੋਮੀਟਰ ਪਰਲੀ ਸਾਈਡ ਤੇ ਦਰਿਆ ਸੀਗਾ। ਪਰ ਫਿਰ ਵੀ ਇੱਥੇ ਹੋਰ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਕਹਿਣਾ ਜੀ? ਕਹਿੰਦੇ ਬਜ਼ੁਰਗ ਡੇਲੀ ਆਣ ਕੇ ਇੱਥੇ ਬੈਠ ਜਾਂਦੇ ਨੇ, ਕਹਿੰਦੇ ਕਿ ਮੇਰੀ ਇੱਕ ਹੀ ਗੁੜੀਆ ਜਿਹੜੀ ਪਲੱਸ 2 ਦੇ ਵਿੱਚੋਂ ਹਟ ਵੀ ਗਈ ਆ, ਫੀਸ ਨਹੀਂ ਦੇ ਹੋਈ ਉਹਦੇ ਕੋਲ।
ਵੇਖੋ ਜੀ, ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਮੇਰੇ ਵੇਖਣ 'ਚ ਲੱਖ ਲੱਖ ਤੌਰ ਤੇ ਝੋਨਾ ਖੜਾ ਸੀਗਾ ਇੱਥੇ। ਸਾਡੀਆਂ ਅੱਖਾਂ ਦੇ ਸਾਹਮਣੇ ਜ਼ਮੀਨ ਤਬਾਹ ਹੋਈ ਆ। ਜਿਸ ਪਰਿਵਾਰ ਦੇ ਨਾਲ ਤੁਸੀਂ ਅੱਜ ਗੱਲ ਕਰ ਰਹੇ ਹੋ, ਅਥਾਹ ਗਰੀਬ ਪਰਿਵਾਰ ਆ, ਜਿਹਦੀ 7 ਏਕੜ ਜ਼ਮੀਨ ਸੀ। ਜ਼ਮੀਨ ਤਾਂ ਇੱਥੇ ਹੋਰ ਵੀ ਸੱਜਣਾ ਦੀ ਸੀਗੀ, ਉਹ ਵੀ ਦਰਿਆ ਰੋੜ ਕੇ ਲੈ ਗਿਆ। ਪਰ ਇਹਨਾਂ ਦੀ ਸਿਰਫ ਤੇ ਸਿਰਫ 7 ਏਕੜ ਹੀ ਜ਼ਮੀਨ ਸੀ ਜਿਹੜੀ ਦਰਿਆ ਬੁਰਦ ਹੋ ਗਈ ਆ। ਮੇਰੇ ਹਿਸਾਬ ਨਾਲ ਇਹਨਾਂ ਦਾ ਰੋਜੀ ਰੋਟੀ ਦਾ ਸਾਧਨ ਜਿਹੜਾ ਉਹ ਖਤਮ ਹੋ ਗਿਆ। ਇਹਨਾਂ ਦੀ ਜ਼ਿੰਦਗੀ ਮੈਂ ਕਹਾਂਗਾ ਦੁੱਬਰ ਬਣ ਕੇ ਰਹਿ ਗਈ ਆ। ਸਰਕਾਰਾਂ ਕੁਛ ਨਹੀਂ ਕਰਦੀਆਂ। ਸਰਕਾਰਾਂ ਨੂੰ ਹਾਲਾਤਾਂ ਤੇ ਨਜ਼ਰ ਰੱਖ ਕੇ ਅਜਿਹੇ ਗਰੀਬ ਲੋਕਾਂ ਦੇ, ਮੈਂ ਇਕੱਲਾ ਇਹ ਪਰਿਵਾਰ ਨਹੀਂ ਕਹਿੰਦਾ, ਇਹੋ ਜਿਹੇ ਅਨੇਕਾਂ ਪਰਿਵਾਰ ਪੰਜਾਬ ਦੇ ਵਿੱਚ ਬਰਬਾਦ ਹੋਏ ਬੈਠੇ ਨੇ। ਸਰਕਾਰ ਬਿਲਕੁਲ ਬੇਧਿਆਨੀ ਆ, ਸਰਕਾਰ ਕੋਈ ਨਜ਼ਰ ਨਹੀਂ ਕਰਦੀ। ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਡੀਪਲੀ ਜਾ ਕੇ ਆਪਣੀ, ਜਿਵੇਂ ਮਨਕੀਰਤ ਸਿੰਘ ਔਲਖ ਕੱਲ੍ਹ ਸੁਲਤਾਨਪੁਰ ਲੋਧੀ ਗੁਰਦੁਆਰਾ ਬੇਰ ਸਾਹਿਬ ਵਿਖੇ ਆਇਆ ਸੀਗਾ, ਉਹ ਟਰੈਕਟਰਾਂ ਦੀ ਵੱਡੇ ਪੱਧਰ ਤੇ ਵੰਡ ਕਰ ਰਿਹਾ। ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਡੀਪਲੀ ਜਾ ਕੇ ਲੋਕਲ ਪਿੰਡਾਂ 'ਚ ਜਾ ਕੇ ਅਜਿਹੇ ਗਰੀਬ ਲੋਕ ਜਿਹੜੇ ਬੁਰੀ ਤਰ੍ਹਾਂ ਬਰਬਾਦ ਹੋ ਚੁੱਕੇ ਨੇ, ਉਹਨਾਂ ਦੀ ਗੌਰ ਕੀਤੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ। ਟਰੈਕਟਰ ਮਦਦ ਮੈਂ ਕਹਿੰਦਾ ਉਹ ਬੜੀ ਵੱਡੇ ਪੱਧਰ ਤੇ ਕਰ ਰਿਹਾ, ਟਰੈਕਟਰਾਂ ਦੀ ਮਦਦ ਕਰਨੀ ਚਾਹੀਦੀ ਆ। ਪਰ ਮੈਂ ਕਹਿੰਦਾ ਉਸ ਮਦਦ ਤੋਂ ਪਹਿਲਾਂ ਅਜਿਹੇ ਗਰੀਬ ਲੋਕ ਜਿਨ੍ਹਾਂ ਦਾ ਕੋਈ ਰੋਜੀ ਰੋਟੀ ਦਾ ਸਾਧਨ ਰਹਿ ਹੀ ਨਹੀਂ ਗਿਆ, ਜਿਹੜੀ 7 ਕਿੱਲੇ ਜ਼ਮੀਨ ਸੀ ਉਹ ਦਰਿਆ ਖਿੱਚ ਕੇ ਲੈ ਗਿਆ, ਰੋਜੀ ਰੋਟੀ ਦਾ ਸਾਧਨ ਕੋਈ ਨਹੀਂ, ਛੋਟੇ ਛੋਟੇ ਬੱਚੇ ਆ।
ਹੁਣ ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ? ਪਰਿਵਾਰ ਕੌਣ ਕੌਣ?
ਇੱਕ ਇਹ ਹੈਗਾ ਨਛੱਤਰ ਸਿੰਘ ਮੇਰੇ ਪਿੰਡ ਤੋਂ ਆ, ਉਹਦਾ ਭਰਾ ਗੁਰਮੀਤ ਸਿੰਘ ਆ, ਇਹਦਾ ਇੱਕ ਪਰਿਵਾਰ ਆ। ਮੰਨ ਲਓ ਇਹ ਦੋ ਭਰਾ ਸੀਗੇ, ਦੋਵਾਂ ਦੀ ਸਾਂਝੀ ਜ਼ਮੀਨ ਸੀ 7 ਕਿੱਲੇ। ਮੁਖੀਆ ਘਰ ਦਾ ਇਹ ਸੀਗਾ, ਮਤਲਬ ਬਜ਼ੁਰਗ ਕਰਕੇ ਵੱਡਾ ਕਰਕੇ ਇਹਦਾ ਸਤਿਕਾਰ ਕਰਦੇ ਸੀ, ਸਾਰੇ ਨੂੰ ਪੈਸਾ ਧੇਲਾ ਇਹ ਕੋਲੋਂ ਦਿੰਦਾ, ਇਹ ਸਿਆਣਾ ਸੀਗਾ। ਪਰ ਅੱਜ ਦੇ ਜੋ ਹਾਲਾਤ ਨੇ ਉਹ ਇਹਨਾਂ ਨੂੰ ਬਰਬਾਦੀ ਵੱਲ ਖਿੱਚ ਕੇ ਲੈ ਗਏ ਨੇ। ਮੇਰੀ ਸਰਕਾਰ ਨੂੰ ਅਪੀਲ ਆ ਜਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਮਨਕੀਰਤ ਔਲਖ ਵਰਗੇ ਜਿਹੜੇ ਵੱਡੇ ਲੋਕ ਨੇ, ਉਹਨਾਂ ਨੂੰ ਮੇਰੀ ਅਪੀਲ ਆ ਵੀ ਨੀਵੇਂ ਪੱਧਰ ਤੇ ਆ ਕੇ ਅਜਿਹੇ ਲੋਕਾਂ ਦੀ ਬਾਂਹ ਫੜੋ, ਰੱਬ ਤੁਹਾਡਾ ਭਲਾ ਕਰੇਗਾ।
ਇਹ ਜ਼ਮੀਨ ਆ ਤੇ ਇਹ ਜਿਹੜੇ ਖੇਤ ਆ, ਦਰਿਆ 7 ਏਕੜ ਜ਼ਮੀਨ ਇਹਨਾਂ ਦੀ ਦਰਿਆ ਆਪਣੇ ਵਹਾਅ ਦੇ ਵਿੱਚ ਰੋੜ ਕੇ ਲੈ ਗਿਆ। ਕੈਮਰਾਮੈਨ ਨੂੰ ਕਹੂੰਗਾ ਨੇੜੇ ਜਾ ਕੇ ਜ਼ਰੂਰ ਜਿਹੜੀਆਂ ਇਹ ਤਸਵੀਰਾਂ ਦਿਖਾਈਆਂ ਜਾਣ। ਮਿੱਟੀ ਆਪ, ਮਿੱਟੀ ਬਾਪ, ਮਿੱਟੀ ਮਾਂ ਪਿਓ ਦੀ ਪੁਰਖਿਆਂ ਦੀ ਨਿਸ਼ਾਨੀ, ਜੋ ਕਿ ਸਹਾਰਾ ਸੀਗਾ, ਇਹ ਇੱਕੋ ਇੱਕ ਸਹਾਰਾ ਸੀਗਾ ਜੋ ਕਿ ਜ਼ਮੀਨ ਜਿਸ ਦੇ ਨਾਲ ਆਪਣਾ ਇਲਾਜ ਕਰਾਉਂਦੇ ਸੀਗੇ, ਆਪਣੀ ਡਾਇਲਸਿਸ ਕਰਾਉਂਦੇ ਸੀ, 15 ਦਿਨਾਂ ਬਾਅਦ ਡਾਇਲਸਿਸ। ਤਾਂ ਤੁਸੀਂ ਝੋਨਾ ਦੇਖ ਸਕਦੇ ਹੋ, ਇੱਕ ਮਰਲਾ ਵੀ ਇਸ ਬਜ਼ੁਰਗ ਦਾ, ਇੱਕ ਮਰਲਾ ਵੀ ਇਸ ਜ਼ਮੀਨ ਦੇ ਵਿੱਚੋਂ ਨਹੀਂ ਬਚਿਆ। 7 ਏਕੜ। ਰਾਤ ਨੂੰ ਰਾਜੇ ਸੀ ਤੇ ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਦਰਿਆ ਆਪਣੇ ਨਾਲ ਵਹਾ ਕੇ ਲੈ ਗਿਆ, ਇਸ ਰਾਜੇ ਨੂੰ ਕੰਗਾਲ ਕਰ ਗਿਆ। ਇਹਨਾਂ ਦਾ ਕੌਣ ਸਹਾਰਾ ਬਣੇਗਾ? ਕੀ ਸਰਕਾਰਾਂ ਇਹਨਾਂ ਦੀ ਬਾਂਹ ਫੜੇਗੀ ਜਾਂ ਸੰਸਥਾਵਾਂ ਜਾਂ NRI ਵੀਰ? ਬਜ਼ੁਰਗ ਦੇ ਬ੍ਰਦਰ ਸਾਡੇ ਨਾਲ ਨੇ, ਸਪੈਸ਼ਲ PTC ਦੇ ਨਾਲ ਗੱਲਬਾਤ ਕਰਨ ਲਈ। ਡੇਲੀ ਆਣ ਕੇ ਬਜ਼ੁਰਗ ਇੱਥੇ ਬੈਠ ਜਾਂਦੇ ਨੇ, ਜ਼ਮੀਨ ਲੱਭਦੇ ਰਹਿੰਦੇ ਨੇ।
ਹਾਂਜੀ, ਉਸ ਜਦੋਂ ਤੁਰਦੇ ਆ ਘਰੋਂ ਇੱਧਰ ਤੁਰ ਕੇ ਆ ਜਾਂਦੇ ਆ, ਆ ਕੇ ਹੱਥ ਮਾਰਦੇ ਰਹਿੰਦੇ ਆ ਪੈਲੀ 'ਚ, ਰੇਤਾ 'ਚ, ਤੇ ਜ਼ਮੀਨ ਇੱਥੋਂ ਲੱਭਣੀ ਕਿੱਥੋਂ ਆ? ਵਗਣ ਤਾਂ ਪਾਣੀ ਡਿਆ ਤਾਂ ਦਿਸਣ ਡਿਆ ਲਾਗੇ ਸਾਡੇ।
ਹੂੰ
ਤੇ ਆਹ ਪਿੱਛੇ ਮੋਟਰ ਦੀਆਂ ਤਾਰਾਂ ਵੀ ਉਵੇਂ ਪਈਆਂ, ਕਦੀ ਤਾਰ ਫੜ ਲੈਂਦੇ ਆ
ਹੂੰ
ਤੇ ਮੋਟਰ ਵੀ ਗਈ, ਬੋਰ ਵੀ ਗਿਆ ਵਿੱਚ, ਇੰਜਣ ਵੀ ਗਿਆ ਵਿੱਚ ਜੀ।
ਹੂੰ ਬੋਰ ਵੀ ਰੁੜ ਗਿਆ, ਇੰਜਣ ਵੀ ਰੁੜ ਗਿਆ, ਮੋਟਰ ਵੀ ਗਈ, ਸਭ ਕੁਝ ਰੋੜ ਕੇ ਲੈ ਗਿਆ।
ਇਸ ਝੋਨੇ ਨਾਲ ਦਾ ਝੋਨਾ ਸੀਗਾ। ਹਾਂ, ਬੋਰ ਵੀ ਗਿਆ ਵਿੱਚ ਜੀ, ਇੰਜਣ ਵੀ ਗਿਆ, ਮੋਟਰ ਵੀ ਗਈ ਵਿੱਚ ਜੀ, ਸਾਰਾ ਸਾਰਾ ਕੁਝ ਵਿੱਚ ਹੀ ਗਿਆ ਜੀ।
ਕਿੰਨੇ ਕਿੱਲੇ ਲੈ ਗਿਆ?
7 ਕਿੱਲੇ ਸਾਡੇ, ਸੱਤ ਸੱਤ ਨਾਲ ਦੋ ਘਰਾਂ ਦੇ ਹੋਰ ਸੀਗੇ, ਉਹਨਾਂ ਕੋਲ ਹੋਰ ਵੀ ਹੈਗੀ ਪੈਲੀ, ਸਾਡੇ ਕੋਲ ਹੋਰ ਨਹੀਂ ਗੀ।
ਹਾਂ ਹੂੰ ਤੁਹਾਡੇ ਕੋਲ ਕੋਈ ਨਹੀਂ ਬਚਿਆ। ਇਹ ਬਜ਼ੁਰਗ ਜਿਹੜੇ ਬੈਠੇ ਆ, ਡਿਪਰੈਸ਼ਨ 'ਚ ਚਲ ਗਏ ਆ, ਬਿਮਾਰੀ ਨੇ, ਉਹਨਾਂ ਨੂੰ ਕੀ ਪ੍ਰੋਬਲਮ ਕੀ ਆ?
ਨਹੀਂ, ਇਹ ਭਰਾ ਹੈ। ਹਾਂਜੀ ਹਾਂਜੀ, ਪ੍ਰੋਬਲਮ ਇਹੋ ਬਸ ਪੈਲੀ ਦੀ ਹੈ ਜੀ, ਹੁਣ ਮਗਰ ਕੋਈ ਆਸਰਾ ਨਹੀਂ ਰਹਿ ਗਿਆ।
ਨਹੀਂ, ਬਿਮਾਰ ਵੀ ਆ ਕਹਿੰਦੇ ਕਿ।
ਬਿਮਾਰ ਵੀ ਹੈਗੇ ਆ, ਹੁਣ ਦਵਾਈ ਇਹ ਵੀ ਲਿਆਈ, ਦਵਾਈ ਲਈ ਕੋਈ ਪੈਸਾ ਨਹੀਂ ਗਾ।
ਹਾਂ
ਦਵਾਈ ਲਿਆਉਣ ਲਈ 12-14 ਹਜ਼ਾਰ ਰੁਪਈਆ ਲੱਗ ਜਾਂਦਾ 15 ਦਿਨੀ, ਗੱਡੀ 'ਤੇ ਲਿਜਾਣਾ ਪੈਂਦਾ, ਨਾਲ ਦੋ ਬੰਦੇ ਤਿੰਨ ਬੰਦੇ ਨਾਲ ਹੋਣ ਤਾਂ ਫੇਰ ਆ।
ਹਾਂ ਹੂੰ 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 ਤੁਸੀਂ ਸਕੇ ਭਰਾ?
ਹਾਂਜੀ,
ਹੂੰ। ਇਹਨਾਂ ਦੀ ਇੱਕੋ ਇੱਕ ਬੇਟੀ?
ਇੱਕੋ ਇੱਕ ਬੇਟੀ ਸੀ ਇਹਨਾਂ ਦੀ।
ਹੂੰ। ਪੜ੍ਹਾਈ ਉਹਨਾਂ ਦੀ ਕਿੱਦਾਂ?
ਪੜ੍ਹਾਈ 12ਵੀਂ 'ਚ ਪੜ੍ਹਦੀ ਸੀ, ਹੁਣ ਪੇਪਰ ਵੀ ਨਹੀਂ ਦਿੱਤੇ ਗਏ ਤੇ ਘਰੇ ਬੈਠੀ ਆ, ਕੋਈ ਖਰਚਾ ਹੀ ਨਹੀਂ ਗਾ। ਫਿਰ ਉਹ ਵੀ ਬਿਮਾਰ ਹੋ ਗਈ ਉਹਨੂੰ ਵੇਖ ਕੇ ਹੀ।
ਹੂੰ। ਤੁਹਾਨੂੰ ਦੱਸ ਦਈਏ ਕਿ ਆਹ ਤੁਸੀਂ ਫਸਲ ਦੇਖ ਸਕਦੇ ਹੋ, ਲੱਕ ਲੱਕ ਤੋਂ ਉੱਪਰ ਜਿਹੜਾ ਝੋਨਾ ਇੱਥੇ ਸੀਗਾ, ਜਿਹੜਾ ਕਿ ਇਹ ਕਿਸੇ ਹੋਰ ਕਿਸਾਨ ਦਾ ਜ਼ਰੂਰ ਬਚਿਆ, ਪਰ ਇਸ ਦੇ ਵਿੱਚ ਸਭ ਕੁਝ ਵਹਾ ਕੇ ਸਾਰੇ ਸੁਪਨੇ, ਜੋ ਸੁਪਨੇ ਕਿਸਾਨ ਦੇ ਸੀਗੇ, ਤੇ 18 ਲੱਖ ਰੁਪਈਆ ਕਰਜ਼ਾ ਇਸ ਜ਼ਮੀਨ ਦੇ ਉੱਤੇ ਸੀਗਾ, ਜੋ ਕਿ ਆਮਦਨ ਦੇ ਕੇ, ਆਮਦਨ ਤੋਂ ਇਹਨਾਂ ਨੇ ਉਹ ਪੈਲੀ ਤੋਂ ਕਰਜ਼ਾ ਵੀ ਲਾਹੁਣਾ ਸੀ। ਕੀ ਕਹਿੰਦੇ ਜੀ ਬਜ਼ੁਰਗ?
ਇਸ ਝੋਨੇ ਦੇ ਨਾਲ ਸਾਡੀ ਵੱਟ ਸਾਂਝੀ ਸੀ ਇਸ ਪੈਲੀ ਵਾਲੇ ਦੇ। ਹਾਂਜੀ, ਤੇ ਕਰਜ਼ਾ ਜੀ 18 ਲੱਖ ਆੜ੍ਹਤ ਦਾ ਵੀ ਆ, ਸਟੈਟੀਆਂ ਦਾ ਵੀ ਆ, ਲਿਮਟ ਦਾ ਵੀ ਆ, 18 ਤੋਂ ਵੀ ਜ਼ਿਆਦਾ ਹੀ ਆ ਅਫਸਰਾਂ ਦੇ।
ਹਾਂਜੀ। ਹੂੰ
ਹੁਣ ਗਾਂਹ ਤਾਂ ਆੜ੍ਹਤੀਆਂ ਜਵਾਬ ਦੇ ਤਾ ਵੀ ਦਵਾਈ ਸਾਡੇ ਲਈ ਜਿੱਥੋਂ ਮਰਜ਼ੀ ਲਿਆਓ, ਤੁਸੀਂ ਸਾਨੂੰ ਦੇਣਾ ਕੀ ਆ।
ਹੂੰ।
ਤੇ ਅੱਗੇ
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਕਿ ਸਹਾਰਾ ਸਰਕਾਰ ਸ਼ਾਇਦ ਤੁਹਾਡੀ ਬਾਂਹ ਫੜ ਲਵੇ?
ਜੇ ਸਰਕਾਰ ਜੇ ਕੋਈ ਦੇਵੇ ਤਾਂ ਫੇਰ ਹੀ ਅਸੀਂ ਤਾਂ ਕਹਿੰਦੇ।
ਇਹ ਜੱਦੀ ਜ਼ਮੀਨ ਸੀ, ਤੁਹਾਡੇ ਪੁਰਖਿਆਂ ਦੀ ਜ਼ਮੀਨ ਸੀ?
ਹਾਂਜੀ ਜੀ, ਜੱਦੀ ਸਾਡੇ ਜੋ ਪਾਕਿਸਤਾਨ ਨੂੰ ਆ ਕੇ ਸਾਡੇ ਵੱਡੇ ਬੈਠੇ ਆ ਜੀ ਉਦੋਂ ਤੋਂ।
ਉਦੋਂ ਦੇ ਸੀ।
ਹਾਂਜੀ, ਉਦੋਂ ਪਹਿਲਾਂ ਤਾਂ ਦੂਰ ਸੀਗਾ, ਹੁਣ ਐਤਕੀ ਇਹਦੇ ਤੋਂ ਹੈਗਾ ਅੱਧਾ ਕਿਲੋਮੀਟਰ ਪਿੱਛੇ, ਸਾਡੀ ਪੈਲੀ ਤੋਂ ਪਿੱਛੇ, ਜਿਹੜਾ ਹੁਣ ਸਾਡੀ ਪੈਲੀ ਦੇ ਵਿੱਚ ਵਗਣ ਡਿਆ ਇਸ ਟਾਈਮ।
ਦਰਿਆ ਕਿੰਨੀ ਕੁ ਦੂਰ ਸੀ ਇੱਥੋਂ? ਹੂੰ ਹੂੰ ਹੂੰ
ਜਿੱਥੇ ਆਪਾਂ ਖਲੋਤੇ ਹਾਂ, ਇਹ ਤੋਂ ਸਾਡੀ ਵੱਟ ਇੱਧਰ ਰਹਿ ਗਈ ਪਾਣੀ ਦੇ ਵਿੱਚ।
ਪਾਣੀ ਦੇ ਵਿੱਚ।
ਆਹ ਕੁਛ ਇਹਨਾਂ ਦੀ ਵੀ ਢੱਠੀ ਆ, ਇਸ ਝੋਨੇ ਵਾਲਿਆਂ ਦੀ ਵੀ।
ਹੂੰ ਹੂੰ ਹੂੰ
ਹੁਣ ਜਿੱਥੇ ਆਪਾਂ ਖਲੋਤੇ ਹਾਂ, ਉੱਥੇ ਸਾਡੀ ਵੱਟ ਪਿੱਛੇ ਸੀ।
ਕਿੰਨੇ ਸੁਪਨੇ ਸੀਗੇ, ਕਿੰਨੇ ਆਸਰੇ ਸੀਗੇ ਉਸ ਜ਼ਮੀਨ ਦੇ, ਜਿਸ ਦੇ ਨਾਲ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਾਉਣਾ ਹੁੰਦਾ, ਜਿਹੜੀ ਜ਼ਮੀਨ ਦੇ ਨਾਲ ਆਪਣੇ ਬੱਚਿਆਂ ਦੀਆਂ ਫੀਸਾਂ ਤਾਰਨੀਆਂ ਹੁੰਦੀਆਂ, ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨੇ ਹੁੰਦੇ ਆ। ਉਹ ਜ਼ਮੀਨ ਇਸ ਦਰਿਆ, ਇਹ ਹੜ੍ਹ ਉਹਨਾਂ ਦੇ ਸੁਪਨੇ ਰੋੜ ਕੇ ਲੈ ਗਿਆ, ਉਹਨਾਂ ਦੀ ਜ਼ਮੀਨ ਜਾਇਦਾਦ ਰੋੜ ਕੇ ਲੈ ਗਿਆ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.